ਆ ਰੱਖਿਆ ਨੇ, ਆ ਦੇਖ, ਆ ਦੇਖ ਇੱਧਰ। ਇਹਨੇ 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 ਮੇਰੇ ਗਰਦਨ 'ਚ ਰੱਖਿਆ ਨਾ, ਆਪਣਾ ਰੱਖ ਰੱਖ ਲੈ, ਚੱਲ ਤੁਰ ਮਾੜਾ ਜਿਹਾ। ਇੱਥੋਂ ਮਾਰ ਪਹਿਲਵਾਨਾਂ ਵਾਂਗੂ, ਐ ਮਾਰ ਕੇ ਚੱਕ ਨਾਲ ਪਾ ਲਾ।
ਸਾਲਾ ਉਹੀ ਦਾਅ ਤੇ ਰਹਿ ਗਿਆ, ਆਪਦਾ ਦਿਮਾਗ ਵੀ ਵਰਤਣਾ। ਵੀਰੇ ਵਾਲੀ ਦਾਅ ਤੇ ਰਹਿ ਗਿਆ। ਆਪਦੇ ਦਾਅ ਦਾ ਲਾ ਲਾ ਉਹਦਾ ਵੀਰਾ ਉਦੋਂ ਕਹਿੰਦਾ ਜਦੋਂ ਧੌਣ ਤੇ ਧਰਨਾ ਹੱਥ।
ਮੈਂ ਨਾਲ ਮੈਂ ਹਾਂ ਕਰ ਲਾ।
ਦਿਮਾਗ ਨਹੀਂ ਲਾਉਂਦਾ ਵੀਰੇ ਇਹ ਹਨਾ।
ਤੁਸੀਂ ਕੋਈ ਨਹੀਂ ਖੜਦਾ ਹੈਗਾ ਹੈ ਭੋਲੂ। ਮੈਂ ਆਪਦੇ ਟਾਈਮ ਦੇ ਵਿੱਚ ਮੈਂ ਇੱਥੇ ਰੇਡਰ ਖੜਾ ਹੁੰਦਾ ਸੀਗਾ ਐ ਲਾਈਨ ਦੇ ਵਿੱਚ ਪੰਜ ਛੇ, ਇੱਕ ਆ ਗਿਆ ਥੱਕ ਗਿਆ, ਚੱਲ ਬਾਹਰ ਬਈ, ਦੂਜਾ ਆਇਆ, ਦੂਜਾ ਥੱਕ ਗਿਆ, ਚੱਲ ਬਾਹਰ ਬਈ, ਚਾਰ ਚਾਰ ਕੋਲ ਰੇਡਰ ਮੈਂ ਖੜਾ ਹੁੰਦਾ ਸੀ ਐ। ਤੋਂ ਤੋਂ ਇੱਕ ਇੱਕ ਕਰਕੇ ਤੁਸੀਂ ਉਧਰ ਨੂੰ ਚਲੇ ਜਾਂਦੇ ਹੋ ਜੀ। ਕਾਹਦਾ ਸਾਹ ਪੱਕੂਗਾ ਤੁਹਾਡਾ? ਸਾਰਿਆਂ ਨਾਲੋਂ ਵੱਧ ਇੱਥੇ ਆ ਕੇ ਆਪਾਂ ਪੰਗਾ ਪੈਂਦਾ ਉਰੇ ਆ ਕੇ, ਜਾਂ ਤੁਹਾਡਾ ਪੈਰ ਨਹੀਂ ਲੱਗਦਾ ਹੈਗਾ। ਓਏ
ਸੁਣ ਲਓ ਆ ਬੈਠ ਗਏ।
ਚਲੋ ਬਈ।
ਪਰ ਯਾਰ ਬਾਈ ਪਹਿਲਵਾਨਾਂ ਪਹਿਲਵਾਨ ਦੀ ਉਹ ਆ।
ਅਨਮੋਲ ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ ਜਾ, ਖੜ ਜਾ। ਕਿਹਨੂੰ ਉਡੀਕਦਾ ਤੂੰ? ਆ ਦੇਖ ਤੂੰ ਪਤਾ ਕੀ ਕੀਤਾ? ਚੱਲ ਵੀ ਤੈਂ ਪਤਾ ਕੀ ਕੀਤਾ?
ਓਏ
ਪਹਿਲਾਂ ਤੈਂ ਇੱਧਰ ਨੂੰ ਚੱਲ, ਤੈਂ ਹੱਥ ਨੀ ਦੇਖਿਆ, ਆਏ ਲੈ ਆਏਂ ਕਰਨ ਲੱਗ ਗਿਆ।
ਓਏ ਜਿਵੇਂ
ਹੱਥ ਤੂੰ ਉਡੀਕਦਾ ਨੂੰ ਐ ਹੱਥ ਰੱਖੂਗਾ, ਚੱਲ ਬਾਪੀ ਯਾਰ ਤੂੰ ਤੂੰ ਕਰਨਾ ਉਹਨੂੰ ਐ ਹੱਥ ਮਾੜਾ ਮੋਟਾ ਤੈਂ ਮਾਰਨਾ ਉਹਦੇ ਹੱਥ ਉੱਤੇ। ਤੂੰ ਐ ਹੁਣ ਡੀ ਤੂੰ ਐ ਡਿੱਕੀ ਜਾਂਦਾ ਵੀ ਹੁਣ ਮੈਨੂੰ ਹੱਥ ਲਾਊਗਾ ਉਹ, ਮੈਂ ਲੱਗੂਗਾ। ਤੂੰ ਉਹਦੇ ਤੇ ਭਾਰੀ ਪੈਣਾ, ਉਹਨੂੰ ਤੂੰ ਆਪਦੇ ਉੱਤੇ ਨਾ ਭਾਰੀ ਪੈਣ ਦੇ। ਜੇ ਉਹ ਦਾ ਮਾਰੂਗਾ ਤਾਂ ਨਿਕਲ ਜਾਣਾ ਉਹਨੇ ਐ ਕਰਕੇ ਨਾ ਤੂੰ ਟਰਨ ਮਾ ਲੈ ਜਾਣੀ ਉਹਨੇ।
ਮਰ ਗਏ ਮੱਛੀਆਂ ਨਾ ਗੁੱਜਾ ਮੂੰਹਾਂ ਬੰਦ ਕਰ ਦੇ। ਟਾਈਮ ਵੀਰੇ ਤਾਂ ਮਾੜਾ ਜਿਹਾ ਉਹ ਕਰ ਲੈ।
ਹਾਂ ਹਾਂ, ਹਾਂ। ਉਹਦੇ ਦਾ ਹਾਂ ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ। ਹਾਂ
ਤੇਜ਼ ਹੋ ਗਿਆ
ਤੂੰ ਅਹ, ਥੱਲੇ ਹੱਥ ਪਾਉਣੇ ਆ ਥੱਲੇ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਇਹਦਾ ਚਾਟੇ ਮਾਰੇ।
ਪਾਪੀ, ਮੈਨੂੰ ਆਉਣਾ ਪੈਣਾ।
ਚੱਲ। ਲੰਘਣ ਨਹੀਂ ਦੇਣਾ ਆੜੀ ਤਾਂ ਜਾਫੀ ਆ, ਉਧਰ ਨੂੰ ਜਾਵੇ ਨਾ ਰੇਡਰ ਪਹੁੰਚੇ ਨਾ। ਹਾਂ ਹਾਂ ਆਈ ਆਈ ਚੱਲ, ਬਹੁਤ ਵਧੀਆ। ਉਹ ਬਾਤ ਤੇਰੇ ਆ ਮਾਰਿਆ ਕਰ, ਉਦੋਂ ਮਾਰਿਆ ਕਰ ਜਾਂ ਖੇਡਦਾ ਉਦੋਂ ਕਦੇ ਨਹੀਂ ਮਾਰਦਾ ਇਹ ਲਗਾ।
ਥੱਲੇ ਤੇ ਹਾਂ ਹਾਂ ਚੱਲ ਚੱਲ ਤਾਂ ਭਰੀ ਚੱਲ, ਤੂੰ ਇੱਕ ਹੱਥ ਕੱਢੀ ਚੱਲ ਭਾਈ ਚੱਲ। ਹਾਂ ਬਾਅਦ ਬਗਲ 'ਚ ਭਰ ਫਿਰ। ਹਾਂ ਹਾਂ ਮੂਹਰੇ ਰਹਿਣ ਵਾਲੇ। ਹਾਂ ਤੱਕ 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 ਹੁਣ ਤੂੰ ਲੜ ਗਈ। ਚੱਲ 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 ਰੱਖੀ ਰੱਖ ਰੱਖੀ ਰੱਖ।
ਬੋਲੂ ਜਾਵੇ ਨਾ।
ਹਾਂ ਚੱਲ ਤੱਕ ਚੱਲ ਤੱਕ
ਹਾਂ ਹਾਂ
ਬਸ ਐਂ ਕਰੀ ਜਾਣਾ। ਉਹਨੂੰ ਫੜ ਕੇ ਰੱਖ, ਹਾਂ ਮੈਨੂੰ ਫੜ ਕੇ ਰੱਖ। ਜੇ ਰੇਡਰ ਇੱਧਰ ਨੂੰ ਜਾਂਦਾ ਤਾਂ ਇੱਧਰ ਨੂੰ ਕਰ ਲੈ, ਆਹ ਬਾਂਹ ਬਗਲ 'ਚ ਪਾ ਲੈ, ਠੀਕ ਆ। ਜੇ ਮੈਂ ਇੱਧਰ ਨੂੰ ਜਾਂਦਾ ਇੱਧਰ ਨੂੰ ਹੋ ਜਾ, ਜੇ ਇੱਧਰ ਨੂੰ ਜਾਂਦਾ ਤਾਂ ਇੱਧਰਲੀ ਬਗਲ 'ਚ ਪਾ ਲੈ, ਫੇਰ ਕੱਢ ਲਾ ਹੱਥ ਕੱਢ ਲਾ। ਚਲੋ ਬਈ ਮੂੰਹ ਤੇ ਨਾ ਮਾਰ, ਚੱਲ ਆਹ ਟਰਨ ਕਾਹਦੇ ਲਈ ਜਾਂਦਾ? ਹਾਂ ਹਾਂ ਆ ਰੇਡਰ ਆ ਤੁਸੀਂ ਤਾਂ ਕੁਛ ਨਹੀਂ ਕਰਦੇ ਹੈਗੇ, ਜਦੋਂ ਐ ਮਾਰ ਲੈਂਦੇ ਨੇ, ਠੀਕ ਆ। ਜਾਂ ਤਾਂ ਜਾਂ ਤਾਂ ਜੇ ਇਧਰ ਹੱਥ ਤੇਰਾ ਖੜਾ, ਤੂੰ ਉਹਨੂੰ ਦੇਖ ਵੀ ਕਿੱਧਰ ਦੇਖਦਾ। ਲਾ ਛਾਤੀ ਤੈਨੂੰ ਹੱਥ ਨੂੰ ਮੇਰੇ ਆਹ ਭੰਨ ਕੇ ਇੱਧਰਲੇ ਪਾਸੇ ਲੱਗ ਗਿਆ।
ਮੈਂ ਪਰਲੇ ਪਾਸੇ ਬਾਈ, ਇੱਧਰਲੀ ਬਾਂਹ ਨਾ।
ਆਹੋ ਹਾਂ, ਜੇ ਤੈਨੂੰ ਆਹ ਭੰਨ ਇੱਧਰਲੇ ਹੱਥ ਨਾਲ
ਨਹੀਂ ਨਹੀਂ, ਆਏਂ ਭੰਨ ਕੇ ਆਏਂ ਪਾ ਲਾ।
ਐ ਆ ਐ ਬੋਲ ਜੇ ਤੈਨੂੰ ਹੱਥ ਲਾਉਣਾ ਆਉਂਦਾ, ਆਹ ਪਾ ਲਈ ਬਾਂਹ।
ਠੀਕ ਆ ਬਾਈ, ਸਮਝ ਗਿਆ ਮੈਂ।
ਹਾਂ ਠੀਕ ਆ, ਪਰ ਪਹਿਲਾਂ ਐ ਨੇੜੇ ਰੇਡਰ ਦੇ ਨੇੜੇ ਰਹੋ, ਨੇੜੇ ਐ ਨੇੜੇ ਲੱਗ ਲੱਗੇ ਰਹੋ ਉਹਨੂੰ।
ਠੀਕ ਆ ਬਾਈ। ਠੀਕ ਆ ਬਾਈ।
ਯਾਰ ਤੈਨੂੰ ਪਤਾ ਵੀ ਮਾਰਿਆ ਮਾਰ ਸਾਡੇ ਇੱਕ ਦਾਜ ਮਾਰਤਾ ਜਾਂ ਦੂਜੀ ਦਾ ਤੂੰ ਤੇਜ਼ ਆਉਣਾ ਭੱਜ ਕੇ, ਉਧਰੋਂ ਰੇਡਰ ਤੇਜ਼ ਨਹੀਂ ਆਉਣਾ, ਉਧਰੋਂ ਤੁਸੀਂ ਆਉਣਾ ਦਾ ਮਾਰਨਾ।
ਕੱਟ ਕੇ ਨਾਲ ਹੀ ਬਾਂਹ ਚੜਾ ਦੇ। ਬਸ ਠੀਕ ਆ ਬਾਈ।
ਤੁਸੀਂ ਤਾਂ ਤੁਸੀਂ ਤਾਂ ਐਂ ਕਰਕੇ ਐਂ ਕਰਕੇ ਚਲੇ ਜਾਂਦੇ ਹੋ ਮਗਰ ਨੂੰ, ਮਗਰ ਨੂੰ ਜਾਂਦੇ ਜਾਂਦੇ ਇਹਨੂੰ ਹੱਥ ਲਾਉਣਾ ਤਾਂ ਫੇਰ ਲੱਗਦੇ ਹੋ।
ਠੀਕ ਆ ਬਾਈ।
ਇੱਕ ਦੋ ਵਾਰੀ ਡਾਜ ਮਾਰੀ, ਰੇਡਰ ਨੇ ਡਾਜ ਨਹੀਂ ਖਾਧੀ ਤਾਂ ਲੱਗ ਜਾਓ ਮਗਰ ਮੁੜ। ਜੇ ਤੁਸੀਂ ਮਗਰ ਮੁੜਦੇ ਮੁੜਦੇ ਫੇਰ ਲੱਗਦਾ, ਫੇਰ ਨਹੀਂ ਜੱਫਾ ਲੱਗਦਾ ਹੈਗਾ। ਠੀਕ ਹੈ, ਖੜਦਾ ਭਾਈ ਹਾਂ, ਰੇਡਰ ਮੇਰੀ ਚੜ੍ਹ ਕੇ ਆਉਂਦਾ।
ਜਦੋਂ ਝੜ ਕੇ ਕੱਟ ਕੇ ਜਦੀ ਚੜਾਉਣਾ ਨਹੀਂ ਬਾਈ।
ਹਾਂ, ਉਹ ਚਾਰ ਤੀ ਕਹਿੰਦੇ ਕੱਟ ਮਾਰ ਲਿਆ, ਕੁਛ ਦਾ ਤਾਂ ਮਾਰ ਯਾਰ, ਰੇਡਰ ਤੁਹਾਨੂੰ ਟੱਚ ਮਾਰਨ ਆਉਂਦਾ। ਚਲੋ ਵੀ ਆ ਜਾਓ, ਖੜੋ। ਕਿੱਧਰ ਚਲੇ ਗਿਆ? ਥੱਕ ਗਏ ਤੁਸੀਂ ਦੋਵੇਂ? ਗੱਬੇ ਤਾਂ ਖੜੋ ਆ ਕੇ। ਚਲੋ ਵੀ ਚਲੋ ਆ ਜਾਓ। ਲੱਲਾ ਤੁਸੀਂ ਗ੍ਰਿਪ ਕਰੋਗੇ ਉਹਨਾਂ ਢਿੱਲਾ ਹੋਊਗਾ, ਉਹਨਾਂ ਛੇਤੀ ਛੁੱਟੂਗਾ। ਜਿੰਨਾ ਤੋਂ ਗਰਮੀ ਦੇ ਵਿੱਚ ਤੁਸੀਂ ਗ੍ਰਿਪ ਕਰੋਗੇ ਨਾ ਰੇਡਰ ਨੂੰ, ਉਹਨਾਂ ਤੁਹਾਡੇ ਹੱਥ ਕੱਚੇ ਨੇ। ਜੇ ਤੁਸੀਂ ਲੋਡ ਪਾਓਗੇ, ਢਿੱਲੇ ਹੱਥ ਪਾਓਗੇ, ਪੱਕਾ ਨਾ ਕਰੋ ਉਹਨੂੰ, ਨਾਲ ਦੀ ਨਾਲ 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 ਤੁਰੀ ਚੱਲੋ। ਗਰਮੀ ਦੇ ਵਿੱਚ ਜਿੰਨਾ ਭਾਤ ਕਹਿੰਦੇ ਮਿੱਟੀ ਰੇਤ ਨੂੰ ਆਪਾਂ ਮਿੱਟੀ ਦੇ ਵਿੱਚ ਐ ਕਰਦੇ ਆ, ਉਹ ਕਿਰਦੀ ਉਹ ਹੁੰਦੀ ਆ। ਹੱਡ ਜਾਂ ਫਸਾਓ ਕਿਤੇ ਬਾਂਹ ਬੂਹ ਯਾਰ, ਜਮੇ ਮਿੱਟੀ ਮਿੱਟੀ ਨਾਲ ਤਾਂ ਹੋਰ ਤਿਲਕਣਾ ਹੁੰਦਾ ਬੰਦਾ।
ਠੀਕ ਨਾ ਬੜੀ ਜਾਂਦੀ ਹੋਈ
ਲਾ ਦੇ। ਉਹ ਥੱਕ ਗਿਆ।
ਉਹ ਅਨਮੋਲ ਕਿੰਨੀ ਦੂਰ ਖੜਾ ਤੂੰ ਬਾਹਰ ਵੀ ਹੁਣ ਗਿਆ ਨਹੀਂ। ਤੈਨੂੰ ਮੈਂ ਕਹੀ ਜਾਂਦਾ ਜਾਂ ਦੋ ਇੱਕ ਨੰਬਰ ਤੇ ਟੱਚ ਮਾਰਦਾ ਤੂੰ ਲੱਗ ਉੱਥੇ। ਐਕੜ ਨਹੀਂ, ਜਾਂ ਲੋਟ ਆ ਗਿਆ ਤੇਰੇ ਲੱਗ ਜਾ। ਐਕੜ ਨਹੀਂ ਤਾਂ ਕਹਿ ਕੇ ਨਹੀਂ ਥੋੜਾ ਲੱਗਦਾ ਹੁੰਦਾ। ਜਿਹਦੇ ਲੋਟ ਆ ਗਿਆ ਜਾਂ ਕੰਨੀ ਤੋਂ ਤੈਨੂੰ ਲੱਗਦਾ ਵੀ ਮੇਰੇ ਲੋਟ ਆ ਗਿਆ, ਜਦੀ ਲੱਗ ਜਾਊ। ਹੌਲੀ ਹੌਲੀ, ਉਹਦਾ ਦਿਮਾਗ ਹੀ ਨਹੀਂ ਪਤਾ ਕਿੱਥੇ ਕੀ ਕਰੀ ਜਾਂਦੇ ਹੋ। ਤੁਹਾਨੂੰ ਦੱਸੀ ਜ਼ਰੂਰ ਜਾਂਦੇ ਹੋ, ਪਰ ਕਰਦੇ ਤੁਸੀਂ ਆਪਦੀ ਮਰਜ਼ੀ ਹੋਈ ਹੋ। ਮਾਰ ਖਿੱਚ ਕੇ ਦਾਜ ਜੀ ਮਾਰ ਦੇ ਕਰ। ਹਾਂ ਆ ਖਿੱਚ ਲੈ ਉਹਨੂੰ, ਉੱਧਰ ਨੂੰ ਚਲੇ ਗਿਆ। ਇੰਦਰ ਹੀ ਖਿੱਚ ਉਹਨੂੰ, ਦੂਏ ਦੋ ਨੰਬਰ ਵਾਲਾ ਖਿੱਚ, ਖਿੱਚ ਦੋ ਨੰਬਰ ਵਾਲੇ ਨੂੰ ਖਿੱਚ ਲੈ ਇੱਧਰ ਨੂੰ। ਕੀ ਲੱਗਿਆ?
ਫਸ ਗਿਆ, ਬੜਾ ਦਿਨ ਲੱਗਿਆ।
ਪਰ ਤੁਹਾਨੂੰ ਲੱਗਣ ਮੈਂ ਯਾਰ ਤੁਸੀਂ ਦਿਮਾਗ ਤੋਂ ਕਾਹਤੋਂ ਨਹੀਂ ਕੰਮ ਕਰਦੇ? ਉਹ ਬੰਦਾ ਹੱਥ ਲਾਉਂਦਾ ਮੋਹ ਤੂੰ ਕਿੰਨੀ ਦੂਰੋਂ ਆਇਆ ਯਾਰ।
ਆਏ ਨਹੀਂ ਇਹ ਹੱਥ ਧਰਾਉਂਦਾ। ਹੈਲੋ,
ਲਾ ਲਾ ਵੀਹ ਸੈਕਿੰਡ ਹੋ ਗਏ ਨਾ, ਉਹਦਾ ਰੇਡਰ
ਆ ਇਹਦਾ ਜਾਪੀ ਗਿਆ
ਠੀਕ।
ਨੇ ਤਾਂ ਆਪ ਹੀ ਕਮਲਾ ਹੋਣਾ। ਤੁਸੀਂ ਇਹ ਸੋਚੋ ਵੀ ਮੈਂ ਹੱਥ ਨਹੀਂ ਲਵਾਉਣਾ ਹੈਗਾ। ਦੇਖੋ ਕਿੰਨਾ ਚਿਰ ਨਹੀਂ ਹੱਥ ਲਵਾ ਸਕਦੇ। ਕਿਸੇ ਨੇ ਨਹੀਂ ਲੱਗਣਾ, ਜੇ ਜੇ ਲੋਡ ਬਾਹਲਾ ਹੀ ਚੜ ਗਿਆ ਫੇਰ ਲੱਗਣਾ। ਚਲੋ ਬਾਈ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੁੱਲ ਕੇ ਖੜੋ, ਖੜੇ ਰਹੋ, ਖੜੇ ਰਹੋ।
ਜਿਹੜਾ ਆਹ ਰੇਡਰ ਨੂੰ ਫੜੂ ਉਹਨੂੰ ਪੰਜ ਹਜ਼ਾਰ ਨਾਮ ਆ ਕਹਿੰਦੇ। ਦੇਖਦੇ ਆ ਵੀ ਕਿਹੜਾ ਫੜਦਾ ਇਹਨੂੰ। ਪੰਜ ਹਜ਼ਾਰ ਲੱਗਿਆ ਭੋਲੂ ਮੇਰਾ। ਚੱਲ ਭੋਲੂ, ਜੱਫਾ ਨਹੀਂ ਖਾਣਾ, ਨਹੀਂ ਜਾਫੀ ਨੂੰ ਦੇਣਾ ਪੈਣਾ। ਚੱਲ ਚੱਲ, ਪੰਜ ਹਜ਼ਾਰ ਦਾ ਜੇਤੂ ਆ ਭਾਈ ਅੱਜ ਭੋਲੂ।
ਇੰਦਰ ਜੀ ਆਏ ਆਈ ਇੱਧਰੋਂ ਦੇਖਣਾ ਜੇ ਤੂੰ ਤੂੰ ਪਤਾ ਕੀ ਕੀਤਾ, ਤੂੰ ਨਾ ਬਗਲ ਭਰਿਆ, ਤੂੰ ਐ ਜਿਹਾ ਕਰਕੇ ਚਲੇ ਗਿਆ।